STAR MTC PUNJAB ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਦੋਰਾਹਾ ਸ਼ਹਿਰ। ਦੋਰਾਹਾ ਸ਼ਹਿਰ ਤੋਂ ਜਦੋਂ ਆਪਾਂ ਨੀਲੋਂ ਦੀ ਤਰਫ ਜਾਂਦੇ ਹਾਂ, ਨਹਿਰੋਂ ਨਹਿਰ, ਦੋਰਾਹਾ ਸ਼ਹਿਰ ਤੋਂ ਤਕਰੀਬਨ ਦੋ ਕਿਲੋਮੀਟਰ ਅੱਗੇ ਆ ਕੇ ਨਹਿਰ ਦੇ ਉੱਤੇ ਇੱਕ ਕੁਸ਼ਟ ਆਸ਼ਰਮ ਬਣਿਆ ਹੋਇਆ। ਇਸ ਕੁਸ਼ਟ ਆਸ਼ਰਮ ਦਾ ਨਾਮ ਹੈ ਭਗਵਾਨ ਮਹਾਵੀਰ ਕੁਸ਼ਟ ਆਸ਼ਰਮ। ਅੱਜ ਅਸੀਂ ਤੁਹਾਨੂੰ ਦਿਖਾਉਣ ਲਈ ਆਏ ਹਾਂ ਵੀ ਇਸ ਕੁਸ਼ਟ ਆਸ਼ਰਮ ਦੇ ਵਿੱਚ ਕੁੱਲ ਕਿੰਨੇ ਲੋਕ ਰਹਿੰਦੇ ਨੇ, ਕਿੰਨੇ ਪਰਿਵਾਰ ਰਹਿੰਦੇ ਨੇ, ਤੇ ਉਹ ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੇ ਨੇ ਤੇ ਇਹਨਾਂ ਪਰਿਵਾਰਾਂ ਨੂੰ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਅੱਜ ਤੁਹਾਨੂੰ ਇਸ ਆਸ਼ਰਮ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਦੱਸੋ ਜੀ ਤੇ ਇਸ ਆਸ਼ਰਮ ਦੇ ਵਿੱਚ ਤੁਸੀਂ ਕਦੋਂ ਤੋਂ ਰਹਿ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ। ਨਾਮ मेरा नाम सोमनाथ है।
ਠੀਕ
इस आश्रम में बहुत दिन से बना है। पहले हम लोग रहते थे दोराहा शहर के अंदर।
ਠੀਕ
हाँ, उसके बाद रोड बनने के लिए आया नोटिस।
ਹੂੰ ਓਕੇ
उसके बाद इस दफ्तर वो दफ्तर तीन साल तक हम लोग दौड़े।
ਠੀਕ
उसके बाद जाके ये आश्रम बना और दो हज़ार पंद्रह में हम लोगों को हैंडओवर किया।
ਓਕੇ ਓਕੇ।
हाँ,
ਇਹ ਬਣਾਇਆ ਕਿਹਨੇ ਆਸ਼ਰਮ? ਜਿਹੜਾ ਇਹ ਬਣਿਆ, ਇਹ ਆਸ਼ਰਮ ਕ- ਕਿਹਨੇ ਬਣਾਇਆ?
ये तो सरकार ने बनाया।
ਪੰਜਾਬ ਸਰਕਾਰ ਨੇ ਬਣਾ ਕੇ ਦਿੱਤਾ।
हाँ, पंजाब सरकार ने बनाया।
ਠੀਕ ਹੈ। ਇਹਦੇ ਵਿੱਚ ਕੁੱਲ ਕਿੰਨੇ ਕਮਰੇ ਨੇ?
कमरा तो पच्चीस है।
ਓਕੇ। ਤੇ ਕਿੰਨੇ ਪਰਿਵਾਰ ਰਹਿੰਦੇ ਨੇ ਇੱਥੇ?
हाँ, रहते हैं अभी बीस परिवार।
ਵੀਹ ਪਰਿਵਾਰ। ਅ, ਵੱਡੇ ਬਜ਼ੁਰਗ, ਬੱਚੇ?
हाँ, बच्चे सारा बच्चे पाँच है अभी।
ਬੱਚੇ ਕਿੰਨੇ ਨੇ ਜੀ? ਤੇ ਬੱਚੇ ਪੜ੍ਹਦੇ ਆ?
हाँ, जो जो यहाँ से बड़ा हो गया वो ब्याह करके वो लोग बाहर रहते हैं।
ਹੂੰ ਠੀਕ।
छोटा अभी पाँच है।
ਕਿੰਨੇ ਸਾਲਾਂ ਤੋਂ ਤੁਸੀਂ ਇਹਦੀ ਸਾਂਭ ਸੰਭਾਲ ਕਰ ਰਹੇ ਹੋ?
हैं मैं तो अट्ठाईस उनतीस साल हो गया मेरे को यहाँ।
ਠੀਕ, ਅਠਾਈ ਉਨੱਤੀ ਸਾਲਾਂ ਤੋਂ ਤੁਸੀਂ ਇਹਦੀ ਸਾਂਭ ਸੰਭਾਲ ਕਰ ਰਹੇ ਹੋ।
हाँ हाँ जी।
ਠੀਕ ਹੈ। ਤੇ ਇਹਦਾ ਫਿਰ ਜਿਹੜਾ ਸੰਚਾਲਨ ਆ, ਉਹਦੇ ਲਈ ਜੋ ਪੈਸਾ ਆਉਂਦਾ ਜਾਂ ਖਰਚ ਹੁੰਦਾ, ਉਹ ਕਿਸ ਤਰ੍ਹਾਂ ਹੁੰਦਾ ਜੀ?
वो तो जो मांग उंग के लेके आते हैं उसी से खर्चा चलाते हैं।
ਓਕੇ। ਇਹ ਜਿਹੜੇ ਇੱਥੇ ਲੋਕ ਨੇ ਉਹ ਮੰਗਣ ਜਾਂਦੇ ਆ ਬਾਹਰ?
हाँ हाँ जी हाँ जी।
ਠੀਕ ਠੀਕ।
हाँ, कभी समराला जाते हैं, कभी साहनेवाल, कभी पायल, कभी दोराहा, ऐसे करके बटा हुआ है दिन है।
ਹੂੰ ਹੂੰ ਠੀਕ।
उस उस हिसाब से मांग उंग के लेके आते हैं, सारे को हिस्सा करके हम लोग खाते हैं।
ਅੱਛਾ, ਤੁਹਾਨੂੰ ਕਿਸੇ ਸੰਸਥਾ ਦੀ ਕੋਈ ਮਦਦ ਆਉਂਦੀ ਹੈ ਜਾਂ ਨਹੀਂ?
नहीं, कोई संस्था द्वारा में ये मदद नहीं है, खाली पेंशन है।
ਹੂੰ ਅੱਛਾ, ਸਰਕਾਰ ਵੱਲੋਂ ਇਕੱਲੀ ਪੈਨਸ਼ਨ ਆ।
हाँ, खाली पेंशन है।
ਕਿ- ਕਿੰਨਾ ਵੱਡੇ ਲੋਕਾਂ ਨੂੰ ਪੈਨਸ਼ਨ ਹੈ ਜਾਂ ਬੱਚਿਆਂ ਨੂੰ ਵੀ ਹੈ?
बच्चे नो नहीं, बड़े नो।
ਹੂੰ ਵੱਡਿਆਂ ਨੂੰ ਪੈਨਸ਼ਨ ਮਿਲਦੀ ਹੈ।
हाँ
ਠੀਕ ਹੈ। ਜਾਂ ਉਹ ਪੈਨਸ਼ਨ ਆ ਜਾਂ ਜੋ ਲੋਕ ਮੰਗ ਕੇ ਲੈ ਕੇ ਆਉਂਦੇ ਆ, ਉਹਦੇ ਨਾਲ ਖਰਚਾ ਚੱਲਦਾ।
हाँ, तो वो तो खर्चा दवा पानी,
ਹੂੰ
गैस सिलेंडर और भी कोई ज़रूरत सामान, गज पट्टी दवा पानी सारा उसी में खर्चा चलता है।
ਹੂੰ ਹੂੰ ਠੀਕ ਠੀਕ। ਯਾਨੀ ਜੋ ਸਾਰਾ ਮੰਗ ਕੇ ਲੈ ਕੇ ਆਉਂਦੇ ਨੇ, ਉਹਦੇ ਵਿੱਚੋਂ ਰਲ ਮਿਲ ਕੇ ਖਰਚਾ ਕਰਦੇ ਹੋ।
हाँ, उसी से। हाँ जी हाँ जी।
ਠੀਕ ਹੈ। ਸੰਸਥਾ ਵੱਲੋਂ ਕਿਸੇ ਵੱਲੋਂ ਕੋਈ ਮਦਦ ਨਹੀਂ ਹੈ।
नहीं,
ਆਮ ਲੋਕ ਆਉਂਦੇ ਨੇ?
हाँ, हम लोग आते हैं, कोई चावल दे जाता है, कोई चीनी दे जाता है, कोई चाय पत्ती, कोई दाल, कोई तेल, कोई घी।
ਹੂੰ ਹੂੰ ਠੀਕ। ਆਮ ਲੋਕ ਆ ਕੇ ਮਦਦ ਕਰ ਜਾਂਦੇ ਨੇ।
हाँ जी।
ਠੀਕ ਹੈ। ਵੈਸੇ ਹੋਰ ਕੋਈ ਮਦਦ ਨਹੀਂ ਹੈ।
ना, और कोई नहीं।
ਤੇ ਸੋਮਨਾਥ ਜੀ, ਜਿਹੜੇ ਨਹੀਂ ਚੱਲ ਫਿਰ ਸਕਦੇ, ਕਿੰਨੇ ਲੋਕ ਨੇ?
हाँ जी। ये तो सात आठ बंदे हैं, नहीं चल फिर सकते।
ਅੱਛਾ, ਇਹਨਾਂ ਨੂੰ ਕੀ ਪ੍ਰੋਬਲਮ ਕੀ ਹੈ ਜੀ?
वो तो देखिए पैर हाथ इनको पैरालिसिस हो गया, पहले तो सही था, पैरालिसिस हो गया, कहीं लेटरिन बाथरूम नहाने वाने के लिए हाथ पकड़ के फिर लेके जाना पड़ता है।
ਹਾਂਜੀ। ਹੂੰ ਓਕੇ, ਹੈਲਪ ਦੇ ਨਾਲ ਜਾਂਦੇ ਆ, ਕਿਸੇ ਨਾ ਕਿਸੇ ਦੀ ਮਦਦ ਦੀ ਜ਼ਰੂਰਤ ਪੈਂਦੀ ਹੈ।
हाँ हाँ जी। हाँ
ਇਸੇ ਤਰ੍ਹਾਂ ਜਿਹੜੇ ਅੱਠ ਲੋਕ ਨੇ, ਇਸੇ ਤਰ੍ਹਾਂ ਨੇ ਸਾਰੇ ਵੀ ਜਿਹਨਾਂ ਨੂੰ ਫੜ ਕੇ ਹੀ ਲੈ ਕੇ ਜਾਣਾ ਪੈਂਦਾ?
हाँ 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 जी।
ਠੀਕ। ਜਿਹੜੇ ਆ ਮਾਤਾ ਜੀ, ਇਹਨਾਂ ਨੂੰ ਕੀ ਪ੍ਰੋਬਲਮ ਆ? ਜਿਹੜੇ ਆ ਮਾਤਾ ਜੀ ਬੈਠੇ ਆ,
हैं वो तो
ਇਹ ਵੀ ਚੱਲ ਫਿਰ ਨਹੀਂ ਸਕਦੇ?
हाँ, वो भी कहीं नहीं जाती है।
ਠੀਕ ਠੀਕ। ਕੁੱਲ ਅੱਠ ਲੋਕ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ।
हाँ हाँ।
ਜਿਹੜੇ ਨਗਰ ਕੌਂਸਲ ਦੋਰਾਹਾ ਹੈ, ਇਹਦੇ ਵੱਲੋਂ ਕੋਈ ਮਦਦ ਆਉਂਦੀ ਹੈ ਤੁਹਾਨੂੰ?
वो तो मदद आता नहीं है, वो आते हैं झंडा वंडा फहरा के अपना चले जाते हैं।
ਹੂੰ ਇੰਡੀਵਿਜੂਅਲੀ ਆਮ ਲੋਕ ਆ ਕੇ ਤੁਹਾਨੂੰ ਦਾਨ ਕਰ ਜਾਂਦੇ ਨੇ, ਕੋਈ ਸਮਾਨ ਦਾਨ ਕਰਕੇ ਜਾਂਦਾ, ਕੱਪੜੇ ਕੀ ਕਿਸ ਤਰ੍ਹਾਂ ਦਾਨ ਆਉਂਦਾ ਤੁਹਾਡੇ ਕੋਲ?
हाँ जी जी। हाँ जी। हाँ, कोई कंबल ला देता है, कोई कपड़ा ला देता है, कोई चावल ला देता है, कोई तेल ला देता है, कोई दाल, कोई चीनी।
ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਵੀ ਜਦੋਂ ਕੋਈ ਸਮਾਨ ਤੁਹਾਡੇ ਕੋਲ ਵੱਧ ਜਾਂਦਾ, ਤੁਹਾਡੇ ਘਰ 'ਚ ਕੋਈ ਫੰਕਸ਼ਨ ਆ, ਤਾਂ ਤੁਸੀਂ ਕੋਸ਼ਿਸ਼ ਕਰੋ ਪੱਕਿਆ ਹੋਇਆ ਖਾਣਾ ਸਿੱਟਣ ਦੀ ਬਜਾਏ ਇੱਥੇ ਇਹਨਾਂ ਦੇ ਕੋਲ ਪਹੁੰਚਦਾ ਕਰੋ, ਕਿਉਂਕਿ ਲੋੜਵੰਦ ਲੋਕ ਨੇ, ਜ਼ਰੂਰਤਮੰਦ ਲੋਕ ਨੇ, ਕਿਉਂਕਿ ਇਹਨਾਂ ਦੀ ਹੋਰ ਕੋਈ ਸਰਕਾਰੀ ਮਦਦ ਨਹੀਂ ਹੈ, ਕੋਈ ਇਹਨਾਂ ਦਾ ਸੰਸਥਾ ਨਹੀਂ ਜਿਹੜੀ ਇਹਨਾਂ ਦੀ ਮਦਦ ਕਰਦੀ ਹੋਵੇ। ਤੇ ਸਾਨੂੰ ਆਮ ਲੋਕਾਂ ਨੂੰ, ਦਾਨੀ ਸੱਜਣਾਂ ਨੂੰ ਅੱਗੇ ਆ ਕੇ ਇਹਨਾਂ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਇਹ ਅਸਮਰੱਥ ਨੇ, ਕੰਮ ਨਹੀਂ ਕਰ ਸਕਦੇ, ਮੰਗ ਕੇ ਆਪਣਾ ਜੀਵਨ ਬਤੀਤ ਕਰ ਰਹੇ ਨੇ। ਠੀਕ ਹੈ ਸਰ, ਧੰਨਵਾਦ, ਸ਼ੁਕਰੀਆ ਜੀ।
ठीक, धन्यवाद जी।
ਭਗਵਾਨ ਮਹਾਵੀਰ ਕੁਸ਼ਟ ਆਸ਼ਰਮ ਲਈ ਇੱਕ ਭੈਣ ਜੀ ਰਾਸ਼ਨ ਲੈ ਕੇ ਪਹੁੰਚੇ ਨੇ।
ਹਾਂਜੀ।
ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਪੁੱਛਦੇ ਹਾਂ ਕਿ ਇਹ ਕਿੱਥੋਂ ਆਏ ਨੇ ਤੇ ਪਹਿਲਾਂ ਵੀ ਇੱਥੇ ਸੇਵਾ ਦੇ ਕੇ ਗਏ ਨੇ ਜਾਂ ਪਹਿਲੀ ਵਾਰ ਇੱਥੇ ਆਏ ਨੇ।
ਹਾਂ, ਉਹਨਾਂ ਨੂੰ ਵੀ ਬੁਲਾ ਲਓ। ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਜਨੌਦ ਪਿੰਡ ਤੋਂ ਜੀ।
ਅਜਨਾਲਾ। ਕੀ ਨਾਮ ਹੈ ਜੀ ਆਪਣਾ?
ਸੁਖਵਿੰਦਰ ਕੌਰ।
ਸੁਖਵਿੰਦਰ ਕੌਰ।
ਹਾਂਜੀ।
ਤੇ ਭੈਣ ਜੀ, ਪਹਿਲਾਂ ਵੀ ਇੱਥੇ ਆਏ ਆਪਾਂ?
ਹਾਂਜੀ, ਆਉਂਦੇ ਰਹੀਦਾ ਜਿਉਂ ਕਈ ਸਾਲਾਂ ਤੋਂ, ਮਤਲਬ ਪਹਿਲਾਂ ਜਦੋਂ ਇੱਧਰ ਨਹੀਂ ਸੀ ਬਿਲਡਿੰਗ ਬਣੀ, ਉਸ ਤੋਂ ਪਹਿਲਾਂ ਉੱਧਰ ਬਣੀ ਹੋਈ ਸੀ, ਉਦੋਂ ਤੋਂ।
ਪਿਛਲੇ ਕਿੰਨੇ ਸਾਲਾਂ ਤੋਂ ਆ ਰਹੇ ਹੋ?
ਹਾਂਜੀ, ਉੱਦਾਂ ਤਾਂ ਪੱਕਾ ਤਾਂ ਨਹੀਂ ਯਾਦ, ਮਤਲਬ ਦਸ ਕੁ ਸਾਲ ਤਾਂ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਅੱਜ ਇੱਥੇ ਕੀ ਲੈ ਕੇ ਆਏ ਹੋ ਜੀ?
ਅੱਜ ਜੀ ਅਸੀਂ ਦਾਲਾਂ ਲੈ ਕੇ ਆਏ ਹਾਂ, ਕਿਉਂਕਿ ਪਹਿਲਾਂ ਜੋ ਪਿਛਲੀ ਵਾਰ ਲੈ ਕੇ ਆਏ ਸੀ ਅਲੱਗ-ਅਲੱਗ ਰਾਸ਼ਨ ਸੀ, ਅਤੇ ਫਿਰ ਇੱਥੇ ਪਤਾ ਲੱਗਿਆ ਵੀ ਹੁਣ ਇਕੱਠਾ ਲੰਗਰ ਨਹੀਂ ਬਣਦਾ, ਵੀ ਜਿੰਨੇ ਪਰਿਵਾਰ ਰਹਿੰਦੇ ਆ ਉਹਨਾਂ 'ਚ ਸਮਾਨ ਵੰਡਿਆ ਜਾਂਦਾ। ਅਤੇ ਫਿਰ ਅੱਜ ਅਸੀਂ ਉੱਥੋਂ ਪੈਕਿੰਗ ਹੀ ਸੋਚਦੇ ਸੀ, ਪਰ ਉਹ ਕਹਿੰਦੇ ਵੀ ਨਹੀਂ, ਤੁਸੀਂ ਉੱਦਾਂ ਹੀ ਲੈ ਜਾਓ, ਵੀ ਉਹ ਆਪਣੇ ਕਿਸੇ ਹਿਸਾਬ ਨਾਲ ਵੰਡ ਲੈਣਗੇ। ਅਤੇ ਅਸੀਂ ਮੂੰਗੀ ਮਸਰੀ ਮਤਲਬ ਸੱਠ ਕਿੱਲੋ ਆ, ਤੀਹ ਤੀਹ ਕਿੱਲੋ, ਅਤੇ ਸੱਠ ਕਿੱਲੋ ਚਾਵਲ ਨੇ, ਬਾਕੀ ਤੇਲ ਸੀਗਾ ਜੀ।
ਭੈਣ ਜੀ, ਇੱਕ ਗੱਲ ਦੱਸਿਓ, ਤੁਹਾਨੂੰ ਇਸ ਆਸ਼ਰਮ ਬਾਰੇ ਕਿਵੇਂ ਆ ਤੇ ਕਦੋਂ ਪਤਾ ਲੱਗਿਆ ਜੀ?
ਪਹਿਲਾਂ ਹੀ ਪਤਾ ਸੀ ਜੀ, ਜਦੋਂ ਉੱਧਰ ਬਣੀ ਹੋਈ ਸੀ ਪੁਰਾਣੀ ਬਿਲਡਿੰਗ, ਮਤਲਬ ਇੱਕ ਵਾਰ ਦਿਮਾਗ 'ਚ ਆਇਆ ਸੀਗਾ ਵੀ ਕਿੱਥੇ ਆਪਾਂ ਥੋੜ੍ਹਾ ਜਿਹਾ ਜੇ ਆਪਣਾ ਦਸਵੰਧ ਸੌਂਦ ਮੰਨ ਲਓ ਵੀ ਕੱਢਣਾ ਹੋਵੇ ਆਪਣੀ ਕਮਾਈ ਦੇ ਵਿੱਚੋਂ, ਵੀ ਆਪਾਂ ਆਪਣੇ ਪਰਿਵਾਰ ਲਈ ਵੀ ਕਾਫੀ ਖਰਚ ਕਰਦੇ ਹਾਂ, ਬੱਚਿਆਂ 'ਤੇ ਕਰਦੇ ਹਾਂ, ਆਪਣੇ 'ਤੇ ਕਰਦੇ ਹਾਂ, ਵੀ ਜੇ ਥੋੜ੍ਹਾ ਜਿਹਾ ਉੱਧਰੋਂ ਬਚਾ ਕੇ ਆਪਾਂ ਲੋੜਵੰਦ ਦੀ ਕਿਸੇ ਦੀ ਮਦਦ ਕਰ ਸਕੀਏ ਤਾਂ ਜ਼ਿਆਦਾ ਵਧੀਆ।
ਜੀ। ਹਾਂਜੀ।
ਅਤੇ ਉਦੋਂ ਤੋਂ ਬਸ ਖਿਆਲ ਆਇਆ ਵੀ ਸੋਚੀਦਾ ਸਾਲ 'ਚ ਕਈ ਵਾਰ ਦੋ ਵਾਰ ਵੀ ਜਾਂ ਤਿੰਨ ਵਾਰ ਵੀ ਜਾਂ ਕਈ ਵਾਰ ਇੱਕ ਵਾਰ ਵੀ, ਜਿਵੇਂ ਵੀ ਬਣਦਾ ਪ੍ਰੋਗਰਾਮ ਉਸ ਤਰ੍ਹਾਂ ਹੀ ਅਸੀਂ ਫਿਰ ਆ ਜਾਂਦੇ ਹਾਂ ਜੀ ਇੱਥੇ।
ਹਾਂਜੀ। ਤੇ ਤੁਸੀਂ ਮ- ਲੋਕਾਂ ਨੂੰ ਵੀ, ਹੋਰਾਂ ਨੂੰ ਵੀ ਦੱਸਣਾ ਚਾਹੋਗੇ?
ਹਾਂਜੀ, ਇਹ ਮੇਰਾ ਮੈਂ ਤਾਂ ਹਮੇਸ਼ਾ ਅਕਸਰ ਵੈਸੇ ਵੀ ਜਿੱਥੇ ਸੈਮੀਨਾਰਾਂ 'ਚ ਵੀ ਮੇਰਾ ਇਹੀ ਸੰਦੇਸ਼ ਹੁੰਦਾ ਸੀ ਵੀ ਨਾਲ ਤਾਂ ਜਿਹੜੀ ਚੀਜ਼ ਆ ਉਹ ਜੋ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਹਾਂ ਉਹ ਨਾਲ ਜਾਣੀ ਆ ਆਪਣੇ, ਜਾਂ ਜੇ ਆਪਾਂ ਕਿਸੇ ਲੋੜਵੰਦ ਦੀ ਮਦਦ ਕਰਾਂਗੇ ਉਹ ਚੀਜ਼ ਨਾਲ ਜਾਣੀ ਆ, ਬਾਕੀ ਤਾਂ ਝਮੇਲੇ ਨੇ ਉਹਨਾਂ 'ਚ ਜਿੰਨੇ ਮਰਜ਼ੀ ਉਲਝ ਜਾਓ ਫਿਰ ਵੀ ਆਪਣੇ ਮਨ ਨੂੰ ਸ਼ਾਂਤੀ ਨਹੀਂ ਮਿਲਦੀ।
ਜੀ। ਹਾਂਜੀ।
ਹਾਂਜੀ, ਦੁੱਖ ਦੇ ਵਿੱਚ ਰਹਿ ਰਿਹਾ ਹੋਵੇ ਵੀ ਥੋੜ੍ਹਾ ਜਿਹਾ ਇਸ ਪਾਸੇ ਨੂੰ ਸਾਰਿਆਂ ਨੂੰ ਧਿਆਨ ਦੇਣਾ ਚਾਹੀਦਾ ਵੀ ਪੈਸਾ ਸਾਰਿਆਂ ਕੋਲ ਬਹੁਤ ਹੁੰਦਾ, ਕਈ ਵਾਰ ਸਾਨੂੰ ਕੋਈ ਪਤਾ ਨਹੀਂ ਲੱਗਦਾ ਵੀ ਅਸੀਂ ਕਿੱਥੇ ਦਾਨ ਕਰਨਾ ਉਹਨੂੰ ਜਾਂ ਕਿਹੜੇ ਹਿਸਾਬ ਨਾਲ ਵਰਤਣਾ, ਵੀ ਜੇ ਥੋੜ੍ਹਾ ਜਿਹਾ ਉਹਦੇ ਵਿੱਚੋਂ ਆਪਾਂ ਸੋਚੀਏ ਵੀ ਮੇਰਾ ਤਾਂ ਮਨ ਦਾ ਇਹੀ ਵਿਚਾਰ ਆ ਵੀ ਡਾਕਟਰਾਂ ਨੂੰ ਆਪਾਂ ਇੰਨੇ ਪੈਸੇ ਦੇ ਦਿੰਦੇ ਹਾਂ, ਜੇ ਆਪਾਂ ਇੱਧਰ ਨੂੰ ਚੱਲ ਪਈਏ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਫਿਰ ਡਾਕਟਰਾਂ ਕੋਲ ਜਾਣ ਦੀ ਵੀ ਲੋੜ ਨਹੀਂ ਪੈਂਦੀ।
ਜੀ। ਨਹੀਂ, ਬਿਲਕੁਲ ਸਹੀ ਹੈ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਆ ਜੀ।